ਸਰਬਜੀਤ ਸੰਗਰੂਰ ਵੀ ਦੀ ਕਵਤਾ ਮਦਦ ਖੁਦ ਖੁਦਾ ਮਦਦ ਖੁਦ ਖੁਦਾ ਉਹ ਨਾਦੀ ਕਰਦਾ ਸੰਗਰੂਰ ਵੀ ਜੋ ਰੱਖਣ ਖੁਦ ਤੇ ਰੋਸਾ ਜੀ ਗਲਤੀ ਆਪਣੀ ਨਾ ਥੋਪਣ ਕਿਸੇ ਸਿਰ ਸੰਗਰੂਰ ਵੀ ਨਾ ਕਰਨ ਕਦੇ ਵੀ ਰੋਸਾ ਜੀ ਨਾ ਕਰਨ ਕਦੇ ਵੀ ਰੋਸਾ ਜੀ ਮਦਦ ਖੁਦ ਖੁਦਾ ਉਹਨਾਂ ਦੀ ਕਰਦਾ ਤਗਰੂਰ ਵੀ